ਜਿਨ੍ਹਾਂ ਥਾਣਿਆਂ ਨੇ ਜਨਤਾ ਦੀ ਸੁਰੱਖਿਆ ਕਰਨੀ ਹੈ, ਉਹਨਾਂ ਥਾਣਿਆਂ ਤੇ ਬੰਬ ਫਟ ਰਹੇ ਨੇ।
ਜਦੋਂ ਚੁਰਾਸੀ ਵਾਲਾ ਦੁਖਾਂਤ ਵਾਪਰਿਆ, ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਇੰਦਰਾ ਗਾਂਧੀ ਦਾ ਕੇਸ ਕਤਲ ਦਾ ਜਿਹੜਾ ਮੇਰੇ ਪਿਤਾ ਤੇ ਦਰਜ ਹੋਇਆ, ਜਿਹੜਾ ਲੋਕਾਂ ਦਾ ਵਿਸ਼ਵਾਸ ਹੈ ਉਹ ਮੌਜੂਦਾ ਸਰਕਾਰ ਤੋਂ ਇੰਨਾ ਅੱਕ ਚੁੱਕਿਆ ਹੈ। ਤੁਸੀਂ ਅੱਜ ਕਿਤੇ ਪਿੰਡ 'ਚ ਚਲੇ ਜਾਓ, ਖੁੰਡ ਚਰਚਾ ਹੁਣ। ਅੱਜ ਉਹੀ ਕਿਸਾਨਾਂ ਦੀ ਅੱਧੀ ਰਾਤ ਨੂੰ ਲੁੱਟ ਖਸੁੱਟ ਹੋ ਕੇ, ਜਿਸ ਤਰ੍ਹਾਂ ਪੰਜਾਬ ਪੁਲਿਸ ਨੇ ਔਰੰਗਜ਼ੇਬੀ ਜਾਂ ਨਾਦਰਸ਼ਾਹੀ ਫਰਮਾਨ ਜਾਰੀ ਕਰਕੇ ਜੋ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ, ਨਾ ਕੋਈ ਬਜ਼ੁਰਗ ਦੇਖਿਆ ਨਾ ਕੋਈ ਮਾਤਾਵਾਂ ਦੇਖੀਆਂ, ਕਿ ਜਿਹੜਾ ਆਪਾਂ ਨੂੰ ਕਣਕ ਖਰੀਦਣ ਲਈ ਆਰ ਬੀ ਆਈ ਤੋਂ ਪੈਸਾ ਆਉਂਦਾ, ਇਹ ਆਸ ਕਰਨ ਲੱਗ ਗਏ ਸੀ ਜੋ ਪਹਿਲਾਂ ਆ ਜੇ ਤਾਂ ਅਸੀਂ ਲੋਕਾਂ ਦੀਆਂ ਤਨਖਾਹਾਂ ਤੇ ਪੈਨਸ਼ਨਾਂ ਦੇ ਸਕੇ। ਤਿੰਨ ਲੱਖ ਕਰੋੜ ਦੇ ਉੱਤੋਂ ਕਰਜ਼ਾ ਹੋ ਗਿਆ ਇਸ ਸਰਕਾਰ ਦੇ।
ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਜੀ। ਉਹ ਕਹਿੰਦੇ ਜੀ ਅਖੰਡ ਪਾਠ ਸਾਹਿਬ ਦੇ ਭੋਗ ਨਹੀਂ ਪੈਣ ਦਿੱਤੇ ਗਏ, ਉੱਦਾਂ ਹੀ ਬੇਅਦਬੀ ਕੀਤੀ ਗਈ ਹੈ ਜੀ, ਅੱਧ ਵਿਚਕਾਰ ਰੋਕ ਦਿੱਤਾ ਗਿਆ। ਇੰਨੀ ਕੀ ਕਾਹਲੀ ਸੀ ਇਹਨਾਂ ਨੂੰ?
ਹੁਣ ਜਿਹੜਾ ਹੁਕਮ ਚਾੜਿਆ ਨਾ ਇਹਨਾਂ ਨੇ, ਆ ਜਿਸ ਤਰ੍ਹਾਂ ਚੱਲ ਰਿਹਾ, ਉਹ ਇਹਨਾਂ ਦੇ ਕਰਪਟ ਅਫਸਰ ਬੈਠੇ ਨੇ, ਉਹਨਾਂ ਦੀ ਕੋਠੀਆਂ ਨਹੀਂ ਢਾਹ ਰਹੇ। ਮੈਂ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਦੀ ਬਰਸੀ ਤੇ ਅੱਜ ਬੀਜੇਪੀ ਦੇ ਜਨਰਲ ਸੈਕਟਰੀ ਤਰੁਣ ਚੁੱਘ ਜੀ ਪਹੁੰਚੇ ਨੇ। ਉਸ ਤੋਂ ਉਪਰੰਤ ਬਾਅਦ ਗੁਰਪ੍ਰੀਤ ਸ਼ਾਹਪੁਰ ਜਿਹੜੇ ਨਾਭੇ ਤੋਂ ਹਲਕਾ ਇੰਚਾਰਜ ਨੇ ਬੀਜੇਪੀ ਦੇ, ਉਹਨਾਂ ਦੇ ਘਰ ਪਹੁੰਚੇ ਨੇ। ਵਿਸ਼ੇਸ਼ ਤੌਰ ਤੇ ਗੁਰਪ੍ਰੀਤ ਜੀ ਨੇ ਸਾਡੇ ਨਾਲ ਗੱਲਬਾਤ ਕਰਦੇ ਹਾਂ। ਗੁਰਪ੍ਰੀਤ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਚੜ੍ਹਦੀ ਕਲਾ ਜੀ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਐਨ ਸਿੰਘ ਸ਼ਹੀਦਾਂ ਦੀ ਕਿਰਪਾ ਹੈ, ਪੂਰੀ ਚੜ੍ਹਦੀ ਕਲਾ।
ਅੱਜ ਤਰੁਣ ਚੁੱਘ ਜੀ ਪਹੁੰਚੇ ਨੇ ਤੇ ਟੌਹੜਾ ਸਾਹਿਬ ਦੀ ਬਰਸੀ ਹੈ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਉਸ ਮਹਾਨ ਸ਼ਖਸੀਅਤ ਨੂੰ?
ਮੇਰੇ ਪਿਤਾ ਇੱਕ ਅਕਸਰ ਮਹਾਂਪੁਰਖਾਂ ਲਈ ਗੱਲ ਕਹਿੰਦੇ ਹੁੰਦੇ ਸੀਗੇ ਜਾਂ ਕੋਈ ਵਿਦਵਾਨ ਹੁੰਦਾ ਸੀ ਕਿ हज़ारों साल नरगिस अपनी बेनूरी पे रोती रही, बड़ी मुश्किल से होता है चमन में दीदावर पैदा। ਤੇ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ, ਜਿਨ੍ਹਾਂ ਨਾਲ ਮੇਰੀ ਨਹੀਂ, ਮੇਰੇ ਪਿਤਾ ਦੀ ਨਹੀਂ, ਉਹਨਾਂ ਦੇ ਪਿਤਾ ਦੀ ਨਹੀਂ, ਉਹਨਾਂ ਦੇ ਪਿਤਾ ਦੀ, ਮੇਰੇ ਪੜਦਾਦਾ ਸਰਦਾਰ ਸੁਰਜਣ ਸਿੰਘ ਜੀ ਦੀ ਸਾਡੀ ਖੇਤੀਬਾੜੀ ਤੇ ਪਰਿਵਾਰਕ ਸਾਂਝ ਸੀ। ਤੇ ਮੈਨੂੰ ਇਸ ਗੱਲ ਦਾ ਫਖਰ ਹੈ ਵੀ ਜਦੋਂ ਮੇਰੇ ਪਿਤਾ ਦਸਵੀਂ ਤੋਂ ਬਾਅਦ ਮਾਤਾ ਗੁਜਰੀ ਕਾਲਜ ਜਾਣ ਲੱਗੇ ਤਾਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਆਪ ਸਾਈਕਲ ਤੇ ਬਿਠਾ ਕੇ ਉਹਨਾਂ ਨੂੰ ਆਪਣੀ ਕਾਠੀ ਦੇ ਮੂਹਰੇ ਤੇ ਉਹਨਾਂ ਦਾ ਦਾਖਲਾ ਮਾਤਾ ਗੁਜਰੀ ਕਾਲਜ ਕਰਾ ਕੇ ਆਏ ਸੀ ਤੇ ਜਦੋਂ ਗੁਰੂ ਨੇ ਕਿਰਪਾ ਕੀਤੀ, ਕਿਉਂਕਿ ਸਾਰਾ ਪਰਿਵਾਰ ਜਿਹੜਾ ਸੀ ਉਹ ਸਿੱਖੀ ਵਾਲਾ ਸੀ, ਤੇ ਜਦੋਂ ਚੁਰਾਸੀ ਵਾਲਾ ਦੁਖਾਂਤ ਵਾਪਰਿਆ, ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਇੰਦਰਾ ਗਾਂਧੀ ਦਾ ਕੇਸ ਕਤਲ ਦਾ ਜਿਹੜਾ ਮੇਰੇ ਪਿਤਾ ਤੇ ਦਰਜ ਹੋਇਆ, ਕਿਉਂਕਿ ਆਜ਼ਾਦ ਹਿੰਦੁਸਤਾਨ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਤੋਂ ਬਾਅਦ ਅਗਰ ਕਿਸੇ ਨੂੰ ਟਾੜਾ ਲੱਗੀ ਸੀ ਉਹ ਬਲਵੰਤ ਸਿੰਘ ਸ਼ਾਹਪੁਰ ਸੀਗੇ, ਟੌਹੜਾ ਸੀ ਉਦੋਂ।
ਜੀ।
ਚਲੋ ਸੋ ਕਿਰਪਾ ਹੋਈ, ਉਹਨਾਂ ਨੂੰ ਸਿਆਸਤ 'ਚ ਬੜੀ ਘਾਲਣਾ ਕਰੀ ਤੇ ਜਦੋਂ ਗੁਰੂ ਨੇ ਬਖਸ਼ਿਸ਼ ਕੀਤੀ ਫਿਰ ਉੱਨੀ ਸੌ ਛਿਆਨਵੇਂ ਵਿੱਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਹੀ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਦੇ ਕੇ ਨਵਾਜਿਆ ਤੇ ਭਾਰੀ ਬਹੁਮਤ ਨਾਲ ਸੰਗਤ ਨੇ ਜਿਤਾ ਕੇ ਐਮ ਐਲ ਏ ਬਣਾਇਆ।
ਤੇ ਮੈਂ ਸਮਝਦਾ ਉਹੇ ਜਿਹੇ ਦਰਵੇਸ਼ ਆਗੂ ਦੀ ਅੱਜ ਇੱਕੀਵੀਂ ਬਰਸੀ ਹੈ। ਹਰ ਕੋਈ ਬੰਦਾ ਉਹਨਾਂ ਦੇ ਦਿਲ ਦੇ ਬਹੁਤ ਨੇੜੇ ਸੀ, ਹਰ ਕੋਈ ਸਮਝਦਾ ਸੀ, ਕਿਉਂਕਿ ਬਾਪੂ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਉਹਨਾਂ ਨੂੰ ਪ੍ਰਧਾਨ ਸਾਹਿਬ ਜਾਂ ਬਾਪੂ ਜੀ ਕਰਕੇ ਸ਼ਬਦ ਨਾਲ ਬੁਲਾਉਂਦੇ ਸੀ, ਤੇ ਜਿਹੜਾ ਵੀ ਸ਼ਖਸ ਉੱਤੇ ਬੈਠਾ ਸੀ ਉਹਦੀ ਨਿੱਜੀ ਸਾਂਝਾਂ ਮੈਂ ਸਮਝਦਾ ਟੌਹੜਾ ਸਾਹਿਬ ਨਾਲ ਜੁੜੀਆਂ ਹੋਈਆਂ ਸੀ।
ਜੀ, ਤੇ ਅੱਜ ਤਰੁਣ ਚੁੱਘ ਜੀ ਪਹੁੰਚੇ ਨੇ ਜੀ, ਕੀ ਵਿਸ਼ੇਸ਼ ਗੱਲਬਾਤ ਹੋਈ ਆ? ਆਉਣ ਵਾਲੇ ਸਮੇਂ 'ਚ ਪੰਜਾਬ ਦੀ ਜਿਹੜੀ ਰਾਜਨੀਤੀ ਆ ਬੀਜੇਪੀ ਉਹਦੇ ਵਿੱਚ ਕਿੱਦਾਂ ਦੇ ਵੱਡੇ ਕਾਜ ਕੰਮਕਾਜ ਨੇ ਜਿਹੜੇ ਉਹ ਕਰਨ ਜਾ ਰਹੀ ਆ, ਕਿੱਦਾਂ ਲੋਕਾਂ ਨੂੰ ਵਿਸ਼ਵਾਸ ਦਿਵਾਉਂਗੇ ਕਿ ਬੀਜੇਪੀ ਆ ਜਿਹੜੀ ਉਹ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲਿਜਾ ਸਕਦੀ ਹੈ?
ਦੇਖੋ, ਜਿੱਥੇ ਤੱਕ ਵਿਸ਼ਵਾਸ ਦੀ ਗੱਲ ਆ, ਵਿਸ਼ਵਾਸ ਐਸੀ ਤਾਂ ਕੀ ਦਿਵਾਉਣਾ, ਜਿਹੜਾ ਲੋਕਾਂ ਦਾ ਵਿਸ਼ਵਾਸ ਹੈ ਉਹ ਮੌਜੂਦਾ ਸਰਕਾਰ ਤੋਂ ਇੰਨਾ ਅੱਕ ਚੁੱਕਿਆ। ਤੁਸੀਂ ਅੱਜ ਕਿਤੇ ਪਿੰਡ 'ਚ ਚਲੇ ਜਾਓ, ਖੁੰਡ ਚਰਚਾ ਹੁੰਦੀ ਹੈ। ਜਿਹੜੇ ਲੋਕ ਕਿਸਾਨੀ ਅੰਦੋਲਨ ਦੀ ਆੜ ਵਿੱਚ ਜਿਨ੍ਹਾਂ ਲੋਕਾਂ ਨੇ ਸਿਰਾਂ ਤੇ ਉੱਤੇ ਤਾਜ ਸਿਰਜੇ ਗਏ, ਜਿਹੜੇ ਲੋਕਾਂ ਨੂੰ ਪੰਜਾਬ ਦੀ ਹਕੂਮਤ ਦਾ ਨੁਮਾਇੰਦਾ ਬਣਾਇਆ ਜਿਨ੍ਹਾਂ ਲੋਕਾਂ ਨੇ, ਅੱਜ ਉਹੀ ਕਿਸਾਨਾਂ ਦੀ ਅੱਧੀ ਰਾਤ ਨੂੰ ਲੁੱਟ ਖਸੁੱਟ ਹੋ ਕੇ, ਜਿਸ ਤਰ੍ਹਾਂ ਪੰਜਾਬ ਪੁਲਿਸ ਨੇ ਔਰੰਗਜ਼ੇਬੀ ਜਾਂ ਨਾਦਰਸ਼ਾਹੀ ਫਰਮਾਨ ਜਾਰੀ ਕਰਕੇ ਜੋ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ, ਨਾ ਕੋਈ ਬਜ਼ੁਰਗ ਦੇਖਿਆ, ਨਾ ਕੋਈ ਮਾਤਾਵਾਂ ਦੇਖੀਆਂ, ਅਤੇ ਇੱਥੋਂ ਤੱਕ ਵੀ ਹੋ ਗਿਆ ਕਿ ਗਰੀਬ ਲੋਕਾਂ ਦੀ, ਕਿਰਤੀ ਕਿਸਾਨਾਂ ਦੀਆਂ ਟਰਾਲੀਆਂ ਵੀ ਚੱਕ ਕੇ ਲੈ ਗਏ ਲੋਕ। ਤੇ ਮੈਂ ਸਮਝਦਾ ਹੁਣ ਦੇ ਜੋ ਲੋਕ ਨੇ ਉਹਨਾਂ ਨੇ ਸਾਰੀਆਂ ਪਾਰਟੀਆਂ ਦਾ ਮੁਲਾਂਕਣ ਕਰ ਲਿਆ, ਤੇ ਉਹ ਆਪ ਮੁਹਾਰੇ ਲੋਕ ਖੁੰਡ ਚਰਚਾ ਵੀ ਯਾਰ ਮੋਦੀ ਘੱਟੋ ਘੱਟ ਜੋ ਮੂੰਹ ਤੋਂ ਕਹਿੰਦਾ ਉਹ ਕਰਕੇ ਦਿਖਾਉਂਦਾ। ਤੇ ਮੈਂ ਮੰਨਦਾ ਕਿ ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਜਿਹੜਾ ਹੁਣ ਪੰਜਾਬ ਪ੍ਰਤੀ ਟੁੱਟ ਰੁਝਾਨ ਹੈ, ਬੀਜੇਪੀ ਜ਼ਮੀਨੀ ਪੱਧਰ ਤੋਂ ਲੈ ਕੇ ਪਿੰਡ ਪੱਧਰ ਤੋਂ ਲੈ ਕੇ ਘਰ ਘਰ 'ਚ ਜਾ ਕੇ ਮੋਦੀ ਜੀ ਦੀ ਅੱਜ ਇਕੱਤੀ ਮਾਰਚ ਕੱਲ੍ਹ ਲੰਘ ਕੇ ਗਈ ਹੈ। ਮੇਰੇ ਪੂਰੇ ਹਲਕੇ ਦੇ ਵਿੱਚ ਸਾਡੇ ਵੱਲੋਂ ਹੋਕਾ ਸੀ ਕਿ ਜਿਹੜੇ ਕੱਚੇ ਮਕਾਨ ਨੇ, ਚਾਹੇ ਉਹ ਕਿਸੇ ਵੀ ਜਾਤ ਧਰਮ ਨਾਲ ਸੰਬੰਧ ਰੱਖਦਾ ਹੋਵੇ, ਉਹਨਾਂ ਦੀ ਅਪਗ੍ਰੇਡੇਸ਼ਨ ਹੋਈ ਹੈ, ਪੂਰਾ ਪਾਰਦਰਸ਼ਤਾ ਹੈ। ਤੇ ਮੈਨੂੰ ਦੱਸਿਆ ਹੈਗਾ ਮੇਰੇ ਵੱਡੇ ਭਰਾ ਉਹਨਾਂ ਨੇ ਵੀ ਹੋਰ ਵੀ ਡੇਟ ਵਧਾਤੀ ਹੈਗੀ ਹੈ, ਕੁਛ ਰਹਿ ਨਾ ਜਾਵੇ। ਮੈਂ ਸਮਝਦਾ ਵੀ ਜਿਵੇਂ ਕਿਸਾਨਾਂ ਨੂੰ ਪੈਸੇ ਆਉਣੇ, ਉਹਨਾਂ ਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ, ਅੰਸ਼ੁਮਾਨ ਯੋਜਨਾ, ਤੇ ਜੇ ਅੱਜ ਆਪਣੇ ਗੁਆਂਢੀ ਸੂਬਾ ਹਰਿਆਣਾ ਹੈਗਾ ਉਹਦਾ ਆਪਣੇ ਨਾਲ ਮੁਲਾਂਕਣ ਕਰਕੇ ਦੇਖ ਲਿਓ। ਆ ਹੁਣ ਬਜਟ ਪੇਸ਼ ਹੋਇਆ ਫਰਵਰੀ ਮਹੀਨੇ ਵਿੱਚ, ਟਿਵਾਣਾ ਜੀ ਇਹ ਰਿਪੋਰਟ ਨੇ, ਅੰਕੜੇ ਨੇ ਕਿ ਫਰਵਰੀ ਮਹੀਨੇ 'ਚ ਸਰਕਾਰ ਦੀ ਹਾਲਤ ਇਹ ਜਿਹੀ ਹੋ ਗਈ ਸੀ ਕਿ ਜਿਹੜਾ ਆਪਾਂ ਨੂੰ ਕਣਕ ਖਰੀਦਣ ਲਈ ਆਰ ਬੀ ਆਈ ਤੋਂ ਪੈਸਾ ਆਉਂਦਾ, ਇਹ ਆਸ ਕਰਨ ਲੱਗ ਗਏ ਸੀ ਜੋ ਪਹਿਲਾਂ ਆ ਜੇ ਤਾਂ ਅਸੀਂ ਲੋਕਾਂ ਦੀਆਂ ਤਨਖਾਹਾਂ ਤੇ ਪੈਨਸ਼ਨਾਂ ਦੇ ਸਕੇ। ਤਿੰਨ ਲੱਖ ਕਰੋੜ ਤੇ ਉੱਤੋਂ ਕਰਜ਼ਾ ਹੋ ਗਿਆ ਇਸ ਸਰਕਾਰ ਦੇ ਉੱਤੇ।
ਪਰ ਇਹ ਕਹਿੰਦੇ ਜੀ ਸਾਡਾ ਫੰਡ ਰੋਕੀ ਬੈਠੀ ਹੈ ਸੈਂਟਰ ਸਰਕਾਰ, ਸਾਡਾ ਪੈਸਾ ਰੋਕੀ ਬੈਠੀ ਹੈ।
ਇਹਨਾਂ ਨੂੰ ਇਹ ਪੁੱਛੋ, ਜਿਹੜੇ ਮੁਹੱਲਾ ਕਲੀਨਿਕ ਖੋਲ੍ਹੇ ਨੇ ਉਹ ਇਹਨਾਂ ਨੇ ਕਿਸ ਸੈਟਅਪ 'ਚ ਖੋਲ੍ਹੇ ਨੇ? ਆਯੁਸ਼ਮਾਨ ਕੇਂਦਰ ਜਾਂ ਜਿਨ੍ਹਾਂ ਨੂੰ ਕਮਿਊਨਿਟੀ ਹੈਲਥ ਸੈਂਟਰ ਕਿਹਾ ਜਾਂਦਾ ਸੀ, ਕੇਂਦਰ ਸਰਕਾਰ ਦੀ ਸਕੀਮ ਸੀ। ਜਦੋਂ ਤੁਹਾਡੇ ਕੋਲ ਖੋਲ੍ਹਣ ਨੂੰ ਕੋਈ ਸਰਮਾਇਆ ਹੀ ਨਹੀਂ, ਉਹਦੇ ਉੱਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਲਿਖਤੀ ਦੇ ਕੇ ਗਏ ਨੇ ਕਿ ਸਾਡੇ ਮੂਹਰੇ ਹੱਥ ਜੋੜੇ, ਤੁਸੀਂ ਉਹਨਾਂ ਮੁਲਾਜ਼ਮਾਂ ਦੀ ਉਹ ਅੰਸ਼ੁਮਾਨ ਕੇਂਦਰਾਂ ਦੇ ਪੈਸੇ ਜਾਰੀ ਕਰੋ। ਅੱਜ ਹੁਣ ਤੁਸੀਂ ਕਈ ਦੇਖ ਲਓ, ਮੁਹੱਲਾ ਕਲੀਨਿਕਾਂ ਤੋਂ ਬੋਰਡ ਉਤਰ ਕੇ ਪ੍ਰਧਾਨ ਮੰਤਰੀ ਕਮਿਊਨਿਟੀ ਹੈਲਥ ਸੈਂਟਰ ਯੋਜਨਾ ਦੇ ਇੱਕ ਬੋਰਡ ਲੱਗ ਚੁੱਕੇ ਨੇ, ਜਿਹੜਾ ਆਰ ਡੀ ਐਫ ਦਾ ਫੰਡ ਹੈ। ਸਰਕਾਰ ਕੋਈ ਵੀ ਹੁੰਦੀ ਹੈ, ਸਰਕਾਰ ਨੇ ਆਪਣੇ ਰਿਸੋਰਸਿਸ ਖਤਮ ਕਰ ਲਏ।
ਹੂੰ
ਟਿਵਾਣਾ ਸਾਹਿਬ, ਬੜਾ ਦੁੱਖ ਦੀ ਗੱਲ ਹੈ ਕਿ ਸੂਬੇ ਦੇ ਲੋਕ ਅਮੀਰ ਨੇ ਪਰ ਸੂਬਾ ਗਰੀਬ ਹੋ ਗਿਆ।
ਹੂੰ
ਜਿਹੜੀ ਕੇਂਦਰ ਦੀ ਸਰਕਾਰ ਹੈ, ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਪਾਰਟੀ ਦੇ ਵਿਰੋਧੀ ਧਿਰ ਦੇ ਨੇਤਾ ਭਾਰਤੀ ਜਨਤਾ ਪਾਰਟੀ ਦੇ ਸ਼੍ਰੀ ਅਸ਼ਵਨੀ ਸ਼ਰਮਾ ਜੀ ਨੇ, ਜਿਨ੍ਹਾਂ ਨੇ ਇੰਨੀ ਫਰਾਖਦਿਲੀ ਦਿਖਾਈ ਕਿ ਇਸ ਵਿਧਾਨ ਸਭਾ ਦੇ ਸੈਸ਼ਨ 'ਚ ਕਿਹਾ, ਯਾਰ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਪੈਸੇ ਦਵਾ ਕੇ ਲਿਆਉਂਦਾ। ਪਰ ਇਹ ਜਿਹੜੇ ਲੋਕ ਨੇ ਹੈਂਕੜਬਾਜ਼ ਨੇ, ਹਉਮੈ ਨਾਲ ਭਰੇ ਹੋਏ ਨੇ। ਇਹ ਅੱਜ ਜਿਹੜੇ ਲੋਕ ਦਿੱਲੀ 'ਚ ਜਿਨ੍ਹਾਂ ਲੋਕਾਂ ਨੂੰ ਨਕਾਰਤਾ, ਅੱਜ ਉਹ ਪੰਜਾਬ ਦੀ ਲੋਕਾਂ ਦੀ ਅਜ਼ਮਤ ਨੂੰ ਲੁੱਟਣ ਨੂੰ ਫੇਰ ਆ ਕੇ ਬਹਿ ਗਏ ਨੇ।
ਹੂੰ
ਤੇ ਕੀ ਪੰਜਾਬ ਦੇ ਲੋਕ ਅਣਭੋਲ ਨੇ? ਸਭ ਪਤਾ ਉਹਨਾਂ ਨੂੰ। ਇਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਸਭ ਕੁਝ ਲੋਕ ਦਿਖਾਉਣਗੇ।
ਜੋ ਕਿਸਾਨਾਂ ਨਾਲ ਹੋਇਆ ਜੀ, ਕਿਸਾਨਾਂ ਦਾ ਪੁੱਤ ਕਿਹਾ ਜਾਂਦਾ ਸੀ ਕਿ ਭਗਵੰਤ ਮਾਨ ਸਾਹਿਬ ਕਹਿੰਦੇ ਤੇ ਮੈਂ ਕਿਸਾਨਾਂ ਦਾ ਪੁੱਤ ਹਾਂ, ਕਿਸਾਨਾਂ ਦੇ ਨਾਲ ਆ, ਧਰਨਿਆਂ 'ਚ ਖੁਦ ਵੀ ਬੈਠਦੇ ਰਹੇ ਨੇ, ਪਰ ਕਿਸਾਨਾਂ ਦਾ ਪਤਾ ਵੀ ਨਹੀਂ ਲੱਗਿਆ ਜੀ ਸਮਾਨ ਕਿੱਧਰ ਗਿਆ, ਟਰਾਲੀਆਂ ਤੱਕ ਚੋਰੀ ਹੋਣ ਦੇ ਇਲਜ਼ਾਮ ਲੱਗ ਰਹੇ ਨੇ ਜੀ।
ਮੈਂ ਪਹਿਲਾਂ ਵੀ ਤੁਹਾਨੂੰ ਬੇਨਤੀ ਕਰੀ ਹੈ, ਉਹਨਾਂ ਦੇ ਪਿਤਾ ਜੀ ਬਹੁਤ ਸਤਿਕਾਰਤ ਸੀਗੇ, ਮਾਸਟਰ ਜੀ ਸੀਗੇ, ਸਾਡੇ ਨਾਲ ਪਰਿਵਾਰਕ ਸੰਬੰਧ ਰਹੇ ਨੇ ਭਗਵੰਤ ਮਾਨ ਉਹਨਾਂ ਦੇ। ਭਗਵੰਤ ਮਾਨ ਨੂੰ ਮੇਰਾ ਖਿਆਲ ਜਿੰਨਾ ਕੁ ਨਿੱਜੀ ਤੌਰ 'ਤੇ ਮੈਂ ਜਾਣਦਾ, ਖੇਤੀਬਾੜੀ ਉਹਨਾਂ ਨੇ ਕਰੀ ਹੀ ਨਹੀਂ ਹੈਗੀ। ਹੁਣ ਮੈਂ ਕਹਾਂ, ਚਲੋ ਮੈਂ ਵੀ ਤਿੰਨ ਚਾਰ ਸਾਲ ਖੇਤੀ ਕਰਕੇ ਦੇਖੀ ਆ, ਪਰ ਖੇਤੀ ਜਿਹੜੀ ਉਹਨਾਂ ਨੂੰ ਪਤਾ ਨਹੀਂ ਉਹਨਾਂ ਨੇ ਕਦੋਂ ਉਹਨਾਂ, ਕਿਉਂਕਿ ਹਿੱਤ ਤਾਂ ਹੁੰਦਾ ਹੈਗਾ ਜਦੋਂ ਕੋਈ ਬੰਦਾ ਜ਼ਮੀਨੀ ਪੱਧਰ ਤੋਂ ਜਾ ਕੇ ਹਾਲਾਤ ਜਾਣਦਾ ਹੈਗਾ। ਪੰਜਾਬ ਦੇ ਵਿੱਚ ਇੱਕ ਪਾਸੇ ਤਾਂ ਤੁਸੀਂ ਉਹਨਾਂ ਦੇ ਆਗੂਆਂ ਨੂੰ ਮੀਟਿੰਗ ਲਈ ਬੁਲਾ ਰਹੇ ਹੋ, ਮੀਟਿੰਗ ਬੁਲਾਉਣ ਉਪਰੰਤ ਉਹਨਾਂ 'ਤੇ ਫਿਰ ਨਾਦਰਸ਼ਾਹੀ ਫਰਮਾਨ, ਉਹਨਾਂ ਨੂੰ ਅੱਧੀ ਰਾਤ ਤੁਸੀਂ ਦੇਖੋ ਵੀਡੀਓ ਬਣਾਈਆਂ ਨੇ ਉੱਥੇ ਕਈ ਪੱਤਰਕਾਰਾਂ ਨੇ, ਕੋਈ ਬਜ਼ੁਰਗ ਮਾਤਾਵਾਂ ਨੇ, ਕੋਈ ਵਿਚਾਰੇ ਸਪੋਰਟ।
ਹੂੰ
ਮੈਂ ਚਲੋ ਇਸ ਗੱਲ 'ਚ ਮੈਂ ਪੰਜਾਬ ਪੁਲਿਸ ਨੂੰ ਇੱਕ ਗੱਲ ਦੀ ਜ਼ਰੂਰ ਸ਼ਾਬਾਸ਼ੀ ਦਿੰਦਾ, ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਈ ਸਰੂਪ ਪਿਆ ਹੋਇਆ ਸੀ, ਉਹਨਾਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਲੈ ਕੇ ਆਏ ਨੇ, ਨਹੀਂ ਤਾਂ ਲੋਕਾਂ ਦੀ ਭਾਵਨਾਵਾਂ ਨੂੰ ਵੀ ਠੇਸ ਪਹੁੰਚਣੀ ਸੀ ਇਸ ਗੱਲ ਨਾਲ।
ਭਾਵਨਾਵਾਂ ਨੂੰ ਠੇਸ ਪਹੁੰਚੇ ਜੀ। ਉਹ ਕਹਿੰਦੇ ਜੀ ਅਖੰਡ ਪਾਠ ਸਾਹਿਬ ਦੇ ਭੋਗ ਨਹੀਂ ਪੈਣ ਦਿੱਤੇ ਗਏ, ਉੱਦਾਂ ਹੀ ਬੇਅਦਬੀ ਕੀਤੀ ਗਈ ਹੈ ਜੀ, ਅੱਧ ਵਿਚਕਾਰ ਰੋਕ ਦਿੱਤਾ ਗਿਆ। ਇੰਨੀ ਕੀ ਕਾਹਲੀ ਸੀ ਇਹਨਾਂ ਨੂੰ? ਉਹ ਚੱਲ ਰਹੀਆਂ ਨੇ ਜੀ ਪ੍ਰੈਸ ਕਾਨਫਰੰਸਾਂ।
ਇਹ ਤਾਂ ਹੁਣ ਮੁੱਖ ਮੰਤਰੀ ਜਵਾਬ ਦੇਵੇ ਪੰਜਾਬ ਦੇ ਕਿਸਾਨਾਂ ਨੂੰ, ਕਿਉਂਕਿ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਟਿਵਾਣਾ ਸਾਹਿਬ, ਆਪਾਂ ਸਭ ਨੇ ਉਹ ਦੋ ਹਜ਼ਾਰ ਇੱਕੀ ਤੋਂ ਜਦੋਂ ਅੰਦੋਲਨ ਸ਼ੁਰੂ ਹੋਇਆ ਉਹ ਸਾਰਾ ਮੰਜ਼ਰ ਦੇਖਿਆ। ਇਹ ਜਿਹੜੀ ਸਰਕਾਰ ਬਣੀ ਹੈ ਉਹ ਕਿਸਾਨੀ ਅੰਦੋਲਨ ਦੀ ਉਪਜ ਤੋਂ ਸਰਕਾਰ ਬਣੀ ਹੈ।
ਹੂੰ
ਜੇ ਉਹ ਜੇ ਅੱਜ ਇਹ ਲੋਕ ਸੱਤਾ ਦਾ ਸੁੱਖ ਭੋਗ ਰਹੇ ਨੇ, ਇਹ ਉਸ ਅੰਦੋਲਨ ਦੀ ਵਜ੍ਹਾ ਕਰਕੇ ਭੋਗ ਰਹੇ ਨੇ। ਪਰ ਉਹ ਕਹਿੰਦੇ ਨਾ ਵੀ ਮਾਂ ਜੇ ਮੈਂ ਜੰਮ ਗਿਆ ਤਾਂ ਬਣਦੇ ਸਾਰ, ਜੇ ਥਾਣੇ ਬਣ ਗਿਆ ਤਾਂ ਪਹਿਲਾਂ ਮੈਂ ਤੈਨੂੰ ਹੀ ਫੈਂਟਾ ਚਾੜੂੰਗਾ। ਹੁਣ ਮੈਂ ਉਹ ਲਫ਼ਜ਼ ਨਹੀਂ ਬੋਲਦਾ ਜਿਹੜਾ ਮੁਹਾਵਰਾ ਹੈਗਾ ਮੇਰਾ। ਸੋ ਕਹਿਣ ਦਾ ਮਤਲਬ ਹੈ ਵੀ ਲੋਕਾਂ ਨਾਲ ਬਹੁਤ ਧਰੋਹ ਕਮਾਇਆ ਗਿਆ। ਕੋਈ ਸਿਸਟਮ ਹੁੰਦਾ ਕਿਸੇ ਨੂੰ ਠਾਲਣ ਦਾ, ਕੋਈ ਧਰਨਾ ਚੁੱਕਣ ਦਾ। ਘੱਟੋ ਘੱਟ ਇਹਨਾਂ ਨੇ ਜੋ ਹੁਣ ਜਿਹੜਾ ਹੁਕਮ ਚਾੜਿਆ ਨਾ ਇਹਨਾਂ ਨੇ, ਆ ਜਿਸ ਤਰ੍ਹਾਂ ਚੱਲ ਰਿਹਾ, ਉਹ ਇਹਨਾਂ ਦੇ ਕਰਪਟ ਅਫਸਰ ਬੈਠੇ ਨੇ, ਉਹਨਾਂ ਦੀ ਕੋਠੀਆਂ ਨਹੀਂ ਢਾਹ ਰਹੇ। ਮੈਂ ਨਹੀਂ ਕਹਿੰਦਾ ਨਸ਼ੇ ਵਿਰੁੱਧ ਕਾਰਵਾਈ ਕਰੋ।
ਪਰ ਪਰ ਕਿਸਾਨ ਇਹ ਵੀ ਕਹਿ ਰਹੇ ਨੇ ਜੀ, ਕਹਿੰਦੇ ਜੀ ਬੀਜੇਪੀ ਦੀ ਥਾਲੀ 'ਚ ਬੈਠ ਕੇ ਨੇ ਇਹ, ਬੀਜੇਪੀ ਨਾਲ ਗੱਠਜੋੜ ਕਰ ਲਿਆ ਇਹ। ਕਹਿੰਦੇ ਬਈ ਸਾਡੇ ਜਿਹੜੇ ਦਿੱਲੀ ਵਾਲੇ ਆਗੂ ਨੇ ਹਾਰੇ ਨੇ, ਉਹਨਾਂ ਦੀ ਜਾਂਚ ਨਾ ਕਰਾਈ ਜਾਵੇ, ਉਹਨਾਂ ਤੇ ਅੱਗੇ ਕੋਈ ਕਾਰਵਾਈ ਨਾ ਹੋਵੇ ਜਿਹੜੇ ਘਪਲੇ ਕੀਤੇ ਨੇ, ਉਹਦੇ ਕਾਰਨ ਕਹਿੰਦੇ ਜੀ ਇਹ ਸਾਰੀ ਸੈਟਿੰਗ ਹੋਈ ਵੀ ਆ, ਬੀਜੇਪੀ ਦੇ ਕਰਕੇ ਇਹ ਸਾਰਾ ਕੁਝ ਕੀਤਾ ਹੈ।
ਕੋਈ ਸੈਟਿੰਗ ਨਹੀਂ ਹੋਈ ਹੋਈ। ਸਾਡੇ ਤਿੰਨੋਂ ਮੰਤਰੀ ਮੀਟਿੰਗ ਉਪਰੰਤ ਉਹ ਦਿੱਲੀ ਨੂੰ ਗਏ ਨੇ। ਦੇਖੋ, ਜਦੋਂ ਇਹਨਾਂ ਨੇ ਬੈਰੀਕੇਡ ਖੋਲ੍ਹੀ ਤਾਂ ਸਾਡੇ ਪੰਜਾਬ ਦੇ ਲੋਕਾਂ ਦੀ ਬਹੁਤ ਚਿਰ ਤੋਂ ਮੰਗ ਸੀ ਇਹ, ਚਾਹੇ ਉਹਦੇ 'ਚ ਤੁਸੀਂ ਹੋਵੋ, ਮੈਂ ਹੋਵਾਂ, ਕਿਉਂਕਿ ਜਿਹੜਾ ਆਸੇ-ਪਾਸੇ ਦਾ ਪੁਆਧੀ ਏਰੀਆ ਸੀ ਉਹ ਬੜਾ, ਹਰਿਆਣੇ ਨੇ ਫਿਰ ਬਾਰਡਰ ਖੋਲ੍ਹਣੇ ਹੀ ਸੀਗੇ। ਤੋ ਇਸ ਕਰਕੇ ਬੀਜੇਪੀ ਉਹ ਵੀ ਆਮ ਆਦਮੀ ਪਾਰਟੀ ਨਾਲ ਕੋਈ ਸੰਧੀ ਹੋ ਜੂ, ਇਹ ਹਕੀਕਤੋਂ ਮੁੜ ਨਕਾਰਤ ਹੋਈ ਗੱਲ ਹੈ, ਇਹਦੇ ਵਿੱਚ ਭੋਰਾ ਵੀ ਸੱਚਾਈ ਨਹੀਂ। ਭਾਰਤੀ ਜਨਤਾ ਪਾਰਟੀ ਅੱਜ ਪੰਜਾਬ ਦੇ ਵਿੱਚ ਦਬੇ ਕੁਚਲੇ ਨਿਆਸਰੇ ਕਿਸਾਨ, ਮਜ਼ਦੂਰ ਤੇ ਗਰੀਬ ਨੌਜਵਾਨ ਲੋਕਾਂ ਦਾ ਇੱਕ ਵਿਕਲਪ ਬਣ ਜਾ ਰਹੀ ਹੈ। ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਹਰ ਫਰੰਟ ਤੇ ਫੇਲ ਹੈ। ਆ ਹੁਣ ਚੋਣ ਆਉਣੀ ਹੈ ਲੁਧਿਆਣਾ ਵੈਸਟ ਦੀ, ਇਹਦੇ 'ਚ ਪਤਾ ਲੱਗ ਜੂਗਾ ਵੀ ਕਿੱਥੇ ਖੜੀ ਹੈ।
ਜੀ ਜੀ ਧੰਨਵਾਦ ਜੀ। ਹਾਂਜੀ, ਇਹ ਸਨ ਗੁਰਪ੍ਰੀਤ ਸ਼ਾਹਪੁਰ ਤੇ ਤਰੁਣ ਚੁੱਘ ਜੀ ਕੀ ਕਹਿੰਦੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਤੁਸੀਂ ਬਣੇ ਰਹੋ Tiwana tv ਦੇ ਨਾਲ।
ਨਿਊਨਤਮ ਸਤਰ ਦੇ ਉੱਤੇ ਹੈ। ਜਿਨ੍ਹਾਂ ਥਾਣਿਆਂ ਨੇ ਜਨਤਾ ਦੀ ਸੁਰੱਖਿਆ ਕਰਨੀ ਹੈ, ਉਹਨਾਂ ਥਾਣਿਆਂ ਤੇ ਬੰਬ ਫਟ ਰਹੇ ਨੇ ਔਰ ਭਗਵੰਤ ਮਾਨ ਸਾਹਿਬ ਪ੍ਰਾਹੁਣਿਆਂ ਦੀ ਖਾਤਰਦਾਰੀ 'ਚ ਲੱਗੇ ਹੋਏ। ਇਹ ਖਾਤਰਦਾਰੀ ਨਾ ਕਰਕੇ ਪੰਜਾਬ ਨੂੰ ਬਚਾਉਣ ਦੀ ਚਿੰਤਾ ਕਰੋ। ਪੰਜਾਬ ਦੁਖੀ ਹੈ, ਤੁਹਾਡੀਆਂ ਗਲਤੀਆਂ ਦਾ ਖਮਿਆਜਾ ਪੰਜਾਬ ਭੁਗਤ ਰਿਹਾ। ਇਹ ਜਿਹੜਾ ਪੁਲਿਸ ਬਹਾਦਰ ਪੰਜਾਬ ਦੀ ਪੁਲਿਸ ਹੈ, ਔਰ ਇਹ ਦੁਆਲੇ ਜਿਹੜੇ ਆਪਣੇ ਤੁਸੀਂ ਲੀਡਰ ਬਿਠਾਤੇ ਨੇ, ਜਿਹੜੇ ਠੇਕੇਦਾਰ ਬਿਠਾਤੇ ਨੇ, ਉਹਨਾਂ ਤੋਂ ਮੁਕਤੀ ਦਿਵਾਓ।
ਗੁਰਪ੍ਰੀਤ ਸ਼ਾਹਪੁਰ ਜੀ ਦੇ ਘਰ ਆਏ ਹੋ ਅੱਜ ਇਸ?
ਮੇਰਾ ਛੋਟਾ ਭਰਾ ਹੈ ਜੀ, ਬੜਾ ਪਿਆਰਾ ਭਰਾ ਹੈ, ਜ਼ਮੀਨ ਨਾਲ ਜੁੜਿਆ ਹੋਇਆ, ਗਰੀਬ ਦੀ ਹਿੱਤ ਦੀ ਗੱਲ ਕਰਨ ਵਾਲਾ ਭਰਾ ਹੈ ਤੇ ਇਹ ਤੇ ਮੇਰੇ ਮੇਰਾ ਆਪਣਾ ਘਰ ਹੈ, ਮੇਰੀ ਆਪਣੀ ਮਾਂ ਨੂੰ ਮਿਲਣ ਵਾਸਤੇ।
ਜੋ ਕਿਸਾਨਾਂ ਨਾਲ ਹੋਇਆ ਸਰ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿਸਾਨਾਂ ਵਾਲੇ ਮਸਲੇ?
ਜਿਹੜਾ ਟੌਪ ਅਪ ਦਾ ਵਾਅਦਾ ਕੀਤਾ ਸੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ, ਉਹਨੂੰ ਪੂਰਾ ਕਰਨਾ ਚਾਹੀਦਾ
ਜੀ।
ਅੱਛਾ ਜੀ, ਸਤਿ ਸ਼੍ਰੀ ਅਕਾਲ।